ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੋਸਾਇਟੀ ਗੀਤਾ ਭਵਨ ਗੁਰਾਇਆ ਦੀ ਇੱਕ ਮੀਟਿੰਗ ਗੀਤਾ ਭਵਨ ਗੁਰਾਇਆ ਵਿਖੇ ਟਰੱਸਟ ਦੇ ਪ੍ਰਧਾਨ ਅਜੇ ਮਾਟਾ ਜੀ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮੈਂਬਰ ਸਾਹਿਬਾਨ ਪਹੁੰਚੇ। ਮੀਟਿੰਗ ਦੌਰਾਨ ਗੀਤਾ ਭਵਨ ਵਿੱਚ ਚੱਲ ਰਹੇ ਕੰਮਾਂ ਬਾਰੇ ਵਿਚਾਰਾਂ ਕੀਤੀਆਂ ਗਈਆਂ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪਵਨ ਸ਼ਰਮਾ ਨੇ ਕਿਹਾ ਕਿ ਸਮੂਹ ਐਨਆਰਆਈ ਵੀਰਾਂ, ਦਾਨੀ ਸੱਜਣਾ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਗੀਤਾ ਭਵਨ, ਜੋ ਦਾਣਾ ਮੰਡੀ ਗੁਰਾਇਆ ਵਿੱਚ ਹੈ, ਉਸ ਦੇ ਕੰਮ ਚੱਲ ਰਹੇ ਹਨ। ਉਨ੍ਹਾਂ ਕਿਹਾ ਕਿ ਇਸ ਦੇ ਵਿੱਚ ਦਾਨੀ ਸੱਜਣਾ ਦੀ ਬਹੁਤ ਲੋੜ ਹੈ। ਦਾਨੀ ਸੱਜਣ ਦਿਲ ਖੋਲ੍ਹ ਕੇ ਗੀਤਾ ਭਵਨ ਲਈ ਦਾਨ ਦੇਣ। ਇਸ ਦੇ ਨਾਲ ਹੀ ਗੀਤਾ ਭਵਨ ਗੁਰਾਇਆ ਵਿੱਚ ਚੱਲ ਰਹੀ ਡਿਸਪੈਂਸਰੀ ਵਿੱਚ ਦਲਜਿੰਦਰ ਸਿੰਘ ਬੱਬੀ ਨੂੰ ਡਿਸਪੈਂਸਰੀ ਦਾ ਮੈਂਬਰ ਬਣਾਇਆ ਗਿਆ। ਉਨ੍ਹਾਂ ਨੇ ਹੋਰ ਕੀ ਕਿਹਾ, ਆਓ ਸੁਣੋ।
बोलो बांके बिहारी लाल की, बोलो जुगल जोड़ी सरकार की। ਸੋ ਅੱਜ ਬੜਾ ਖੁਸ਼ੀ ਦਾ ਸਮਾਂ ਆ। ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੋਸਾਇਟੀ ਦੀ ਮੀਟਿੰਗ ਜਿਹੜੀ ਗੀਤਾ ਭਵਨ ਵਿਖੇ ਹੁਣੇ ਕੀਤੀ ਗਈ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਮੈਂਬਰ ਪਹੁੰਚੇ ਆ। ਔਰ ਅਸੀਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਟਰਸਟੀਆਂ ਦਾ ਔਰ ਸਾਰੇ ਐਨਆਰਆਈ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਬਿਲਡਿੰਗ ਦਿਨ ਪਰ ਦਿਨ ਅਗਾਂਹ ਨੂੰ ਵਧੀ ਜਾ ਰਹੀ ਹੈ ਔਰ ਬੜਾ ਹੀ ਸੁੰਦਰ ਇਸ ਵੇਲੇ ਵਾਈਟ ਵਾਸ਼ ਹੋਇਆ ਹੈ। ਬੜੀਆਂ ਚਮਕਾਂ ਪੈ ਰਹੀਆਂ ਇਸ ਵੇਲੇ ਗੀਤਾ ਭਵਨ 'ਚ। ਉਹ ਸਾਰੀਆਂ ਚਮਕਾਂ ਤੁਹਾਡੇ ਪਿਆਰ ਦੀਆਂ, ਤੁਹਾਡੇ ਵਿਸ਼ਵਾਸ ਦੀਆਂ, ਤੁਹਾਡਾ ਇੱਕ ਇੱਕ ਰੁਪਈਆ ਜਿਹੜਾ ਦਿੱਤਾ ਗਿਆ ਸਾਨੂੰ, ਉਹ ਸਾਰਾ ਇੱਥੇ ਇਸ ਵੇਲੇ ਨਜ਼ਰ ਆ ਰਿਹਾ ਹੈ। ਸੋ ਅੱਜ ਦੀ ਜਿਹੜੀ ਮੀਟਿੰਗ ਸੀ, ਉਹ ਸਾਡੇ ਜੋ ਪਿਛਲੇ ਕੰਮ ਹੋਏ ਸੀ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਜਿਹੜੇ ਅੱਗੇ ਕੰਮ ਕਰਨੇ ਆ ਅਸੀਂ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਔਰ ਦਾਨੀ ਸੱਜਣਾਂ ਨੂੰ ਬੇਨਤੀ ਹੈ, ਟਰਸਟੀਆਂ ਨੂੰ ਬੇਨਤੀ ਹੈ ਕਿ ਦੇਖੋ, ਕਹਿੰਦੇ, धूप में बैठे तपस्वी को छाया की ज़रूरत है, ज़िंदगी में हर काम चलाने के लिए माया की ज़रूरत है। ਤੁਹਾਡਾ ਇੱਕ ਇੱਕ ਰੁਪਈਆ ਜਿਹੜਾ ਇਸ ਗੀਤਾ ਭਵਨ ਤੇ ਲੱਗ ਰਿਹਾ ਹੈ, ਸੋ ਸਾਡੀ ਇਹੀ ਬੇਨਤੀ ਹੈ ਕਿ ਤੁਸੀਂ ਤਨੋਂ, ਮਨੋਂ, ਧਨੋਂ ਗੀਤਾ ਭਵਨ ਦੀ ਸੇਵਾ ਕਰੋ। ਇਹ ਅਮੀਰ ਲਈ, ਗਰੀਬ ਲਈ, ਹਿੰਦੂ ਲਈ, ਸਿੱਖ ਲਈ, ਹਰ ਧਰਮ, ਹਰ ਜਾਤ ਦੇ ਲਈ ਬਣਾਇਆ ਗਿਆ ਹੈ ਕਿ ਕੋਈ ਵੀ ਆਪਣਾ ਦੁੱਖ ਸੁੱਖ ਦਾ ਪ੍ਰੋਗਰਾਮ ਇੱਥੇ ਕਰ ਸਕਦਾ ਹੈ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਆਪਣਾ ਯੋਗਦਾਨ ਦਿਓ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੋਸਾਇਟੀ ਵੱਲੋਂ ਡਿਸਪੈਂਸਰੀ ਜਿਹੜੀ ਲੋਕਾਂ ਲਈ ਫ੍ਰੀ ਸੇਵਾ ਤੇ ਲੱਗੀ ਹੋਈ ਹੈ, ਸਾਡੇ ਪਰਮਿੰਦਰ ਢਿੰਗੜਾ ਜੀ ਜਿਹੜੇ ਬਹੁਤ ਵੱਡਾ ਯੋਗਦਾਨ ਦਿੰਦੇ ਆ ਡਿਸਪੈਂਸਰੀ ਲਈ, ਅਸੀਂ ਪਹਿਲਾਂ ਤਾਂ ਉਹ ਸਾਡੇ ਮੈਂਬਰ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਵੱਲੋਂ। ਔਰ ਇਹਦੇ ਵਿੱਚ ਸਾਡੇ ਨਵੇਂ ਐਡ ਕੀਤੇ ਮੈਂਬਰ ਡਿਸਪੈਂਸਰੀ ਦੇ ਵਿੱਚ ਸਰਦਾਰ ਦਲਵਿੰਦਰ ਸਿੰਘ ਜੀ ABH sweet ਤੋਂ, ਅਸੀਂ ਉਹਨਾਂ ਨੂੰ ਵੀ ਇਹਦੇ ਵਿੱਚ ਜੀ ਆਇਆਂ ਆਖਦੇ ਹਾਂ ਕਿ ਉਹ ਸਾਡੀ ਇਸ ਕਮੇਟੀ 'ਚ ਵਾਧਾ ਹੋਇਆ। ਸੋ ਇਹ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ ਢੀਂਗੜਾ ਪਰਿਵਾਰ ਦਾ ਕਿ ਜਿਨ੍ਹਾਂ ਨੇ ਇਹ ਸੇਵਾ ਲਈ ਹੈ। ਕ੍ਰਿਸ਼ਨ ਜੀ ਮਹਾਰਾਜ ਇਸ ਪੂਰੇ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ। ਬੋਲੋ ਬਾਂਕੇ ਬਿਹਾਰੀ ਲਾਲ ਕੀ।